ਹਾਂਜੀ ਬਾਬਿਓ, ਅੱਜ ਨਾ ਤੁਹਾਨੂੰ ਆਪਾਂ ਆਪਣਾ ਸਪਰੇਅ ਕਰੀ ਜਾਂਦੇ ਸੀਗੇ ਖੇਤ ਤੇ ਬਲੌਗ ਬਣਾ ਰਹੇ ਹਾਂ। ਅੱਜ ਆਪਣਾ ਪਹਿਲਾ ਬਲੌਗ ਆ ਤੇ ਤੁਹਾਨੂੰ ਅੱਜ ਸਪਰੇਅ ਕਰਨ ਵਾਲੇ ਬਾਈਆਂ ਨਾਲ ਮਿਲਾਉਣੇ ਆ ਬਈ ਉਹ ਕਹਿੰਦੇ ਸੀ ਦੱਸਾਂਗੇ ਵੀ ਸਪਰੇਅ ਕਿਵੇਂ ਕਰਨੀ ਚਾਹੀਦੀ ਸਹੀ ਮਾਇਨੇ ਦੇ ਵਿੱਚ। ਤੇ ਆਜੋ ਆਪਾਂ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਪੂਰੀ, ਤੇ ਬਲੌਗ ਦੇ ਨਾਲ ਬਣੇ ਰਹੋ। ਹਾਂਜੀ ਬਾਈ ਜੀ।
ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਹੋਰ ਠੀਕ ਆ?
ਹਾਂ ਹਾਂ, ਵਧੀਆ ਬਾਈ। ਤੇ ਤੁਸੀਂ?
ਮੈਸੇਜ ਸਾਡਾ ਵੀ ਇਹੀ ਹੈਗਾ ਵੀ ਛਿੜਕਣ ਵਾਲੇ ਵੀਰਾਂ ਨੂੰ, ਜਿਹੜੇ ਕਿਰਾਏ ਤੇ ਛਿੜਕਦੇ ਹੈਗੇ, ਤੇ ਝੋਨਿਆਂ ਵੇਲੇ ਵੀ ਅਸੀਂ ਛਿੜਕਦੇ ਹੁੰਦੇ ਤੇ ਆ ਕਣਕਾਂ ਤੇ ਵੀ ਹੁਣ ਛਿੜਕੀ ਜਾਂਦੇ ਆ ਬਾਈ, ਪਤਾ ਹੀ ਆ ਹਨਾ। ਤੇ ਆਪਾਂ ਤਾਂ ਇਹ ਮੈਸੇਜ ਦੇਣਾ ਚਾਹੁੰਦੇ ਆ ਵੀ ਜਿਹੜੇ ਜ਼ਿਮੀਂਦਾਰ ਭਾਈਚਾਰਾ ਗਾ, ਵੀ ਉਹ ਇੰਨੀ ਇੰਨੀ ਮਹਿੰਗੀ ਸਪਰੇਅ ਲੈ ਆਉਂਦੇ ਆ ਝੋਨਿਆਂ ਵੇਲੇ ਵੀ, ਕਣਕਾਂ ਵੇਲੇ ਵੀ, ਚੱਲ 10-10 ਹਜ਼ਾਰ ਦੀਆਂ ਕਹਿ ਦਿੰਦੇ ਆ ਸਪਰੇਹਾਂ ਨੇ, ਵੱਧ ਵਾਹਣ ਵਾਲਿਆਂ ਦੀਆਂ 20-20 ਹਜ਼ਾਰ ਦੀਆਂ ਸਪਰੇਹਾਂ ਹੋ ਜਾਂਦੀਆਂ ਨੇ। ਵੀ ਛਿੜਕਾਉਣ ਪਿੱਛੇ ਵੀ ਜ਼ਿਮੀਂਦਾਰ ਭਾਈਚਾਰੇ ਨੂੰ ਇਹ ਕਹਿਣਾ ਵੀ ਉਹ ਕਰਸ ਨਾ ਕਰਿਆ ਕਰੋ ਵੀ 10-20 ਰੁਪਿਆਂ ਦੀ ਢੋਲੀ ਦਾ ਜਿਹੜਾ ਹੁੰਦਾ ਗਾ, ਵੀ ਜਿਵੇਂ ਮੰਨ ਲਾ 50 ਰੁਪਏ ਢੋਲੀ ਕਹਿ ਦਿੰਦੇ ਆ, ਵਿੱਚ ਕਹਿ ਦਿੰਦੇ ਆ ਵੀ 55 ਰੁਪਏ ਢੋਲੀ, ਜਿਵੇਂ ਚੱਲਿਆ ਸਾਡਾ ਰੇਟ ਪਿਛਲੀ ਵਾਰੀ ਝੋਨੇ ਤੇ ਐਤਕੀ। ਤੇ ਵੀ ਜਿਹੜੇ ਛਿੜਕਣ ਵਾਲੇ ਭਾਈ ਹੈਗੇ ਆਪਣੇ ਕਿਰਾਏ ਤੇ ਛਿੜਕਦੇ ਆ, ਉਹਨਾਂ ਨੂੰ ਇਹ ਮੈਸੇਜ ਹੈਗਾ ਵੀ ਬਈ ਜੇ ਤੁਸੀਂ ਮੰਨ ਲਓ ਢੋਲੀ ਦੇ ਚਾਹੇ ਰੇਟ ਦਾ ਨਾ ਦੇਖਿਆ ਕਰੋ ਵੀ ਆਪਾਂ ਘੱਟ ਲੈ ਲਓ ਯਾਰ, ਵੀ ਰੇਟ ਚਾਹੇ ਆਪਾਂ ਵੀ ਆਪਾਂ ਨੂੰ ਵਾਹਣ ਮਿਲਣਾ ਚਾਹੀਦਾ ਗਾ। ਵੀ ਆਪਾਂ ਰੇਟ ਘੱਟ ਕਰ ਲਿਆ ਤਾਂ ਆਪਾਂ ਨੂੰ ਵਾਹਣ ਵੱਧ ਮਿਲੂਗਾ। ਵਾਹਣ ਚਾਹੇ ਬਾਈ ਤੁਹਾਨੂੰ ਘੱਟ ਮਿਲੀ ਜਾਵੇ ਚਾਹੇ ਵੱਧ ਮਿਲੀ ਜਾਵੇ, ਵੀ ਸ਼ੌਂਕ ਨਾ ਕਰੋ ਕੰਮ। ਜੇ ਅਗਲੇ ਦਾ ਤੁਸੀਂ ਕੰਮ ਸ਼ੌਂਕ ਨਾ ਕਰੋਗੇ, ਚਾਹੇ ਤੁਹਾਡੇ 60 ਰੁਪਏ ਢੋਲੀ ਦੇ ਹੋ ਜਾਣ, ਸੋਥੋਂ ਅਗਲਾ ਛੜਕਾਊਗਾ। ਜਦੋਂ ਤੁਸੀਂ ਅਗਲੇ ਦੀ ਇੱਕ ਵਾਰੀ ਸਪਰੇਅ ਸ਼ੌਂਕ ਨਾ ਕਰੀ। ਸਾਡੇ ਨਾਲ ਬਾਈ 4-4 ਸਾਲ ਹੋ ਗਏ ਲੋਕਾਂ ਨੂੰ ਜੁੜਿਆਂ ਨੂੰ, ਜਿਹੜੇ ਬੰਦੇ ਜ਼ਿਮੀਂਦਾਰ ਭਾਈਚਾਰਾ ਸਾਡੇ ਨਾਲ ਜੁੜਿਆ ਹੈਗਾ।
ਆਪਾਂ ਨੂੰ ਵੀ ਬਾਈ ਐਤਕੀ ਦੂਜਾ ਸਾਲ ਆ।
ਹਾਂ, ਆਪਾਂ ਨੂੰ ਬਈ, ਹਾਂ, ਆਪਾਂ ਨੂੰ ਦੂਜਾ ਸਾਲ ਆ ਸਪਰੇਅ ਕਰਾਉਂਦੇ ਨੇ ਬਾਈ ਵਰਗਿਆਂ ਨੂੰ ਵੀ 4-4 ਸਾਲ ਹੋ ਗਏ।
ਤੇ ਰੇਹ ਵੀ ਤੈਥੋਂ ਸਟਾਈ ਆ ਸਾਰੀ।
ਹਾਂ, ਰੇਹ ਵੀ ਬਾਈ ਅਸੀਂ ਛੱਡਦੇ ਆ, ਬੰਦੇ ਮੰਨ ਜਾਂਦੇ ਆ ਵੀ ਆਪਾਂ ਹੁਣ ਬਲੌਗ ਦੇ ਵਿੱਚ ਆਂਗੇ, ਵੀਡੀਓ ਦੇ ਵਿੱਚ ਆ, ਨਹੀਂ ਆਪਾਂ ਪ੍ਰੂਫ ਵੀ ਕਰਾ ਦਈਏ ਇਹ ਗੱਲ ਵੀ ਵਿੱਚ ਬੰਦੇ ਮੰਨਦੇ ਆ ਵੀ ਹਾਂ ਵੀ ਬਾਈ ਕੰਮ ਕਰਦੇ ਹੋ ਤੁਸੀਂ। ਵੀ ਜ਼ਿਮੀਂਦਾਰ ਭਾਈਚਾਰਾ ਵੀ ਮੰਨਦਾ ਹੈਗਾ ਵੀ ਬਾਈ ਠੀਕ ਆ ਤੁਸੀਂ ਕੰਮ ਕਰਿਆ ਯਾਰ, ਹਾਂ ਸਪਰੇਅ ਕਰਦੇ ਆ। ਬੰਦੇ ਬਾਈ ਸਪਰੇਅ ਰੱਖ ਕੇ ਵਗ ਜਾਂਦੇ ਸਾਡੇ ਕੋਲੇ। ਸਾਡਾ ਇਹ ਅਸੂਲ ਆ ਵੀ ਅਸੀਂ ਢੋਲੀ ਦੇ 5 ਰੁਪਏ ਵੱਧ ਲੈ ਲਾਂਗੇ ਅਗਲੇ ਤੋਂ, ਪਰ ਕੰਮ ਆਪਾਂ ਸ਼ੌਂਕ ਨਾਲ ਕਰਦੇ ਆ।
ਹਾਂ, ਢੋਲੀ ਵੱਧ ਪੈ ਜੇ ਘੱਟ ਨਹੀਂ।
ਵੱਧ ਪੈ ਜੇ ਚਾਹੇ ਘੱਟ ਪੈ ਜੇ ਬਾਈ ਯਾਰ, ਵੀ ਪਰ ਕੰਮ ਐ ਕਰੋ ਵੀ ਬੰਦਾ ਤੁਹਾਨੂੰ ਕੱਲ ਨੂੰ ਚਾਹੇ ਤੁਹਾਡੇ ਕੋਲੇ ਹੈਗਾ ਚਾਹੇ ਨਹੀਂ ਹੈਗਾ, ਵੀ ਤੁਹਾਨੂੰ ਜੇ ਤੁਸੀਂ ਕਹਿੰਦੇ ਨਾ ਬਾਈ ਸਾਡੇ ਕੋਲੇ 2 ਦਿਨ ਟਾਈਮ ਨਹੀਂ ਤਾਂ ਬੰਦਾ ਖੜੇ।
ਤੇ ਇੱਕ ਗੱਲ ਮੇਨ ਇਹਨਾਂ ਦੀ ਬਾਈ, ਮੇਨ ਗੱਲ ਇੱਕ ਇਹਨਾਂ ਦੀ ਇਹ ਵੀ ਹੈਗੀ, ਜੇ ਕਈ ਵਾਰੀ ਅੱਧੀ ਉੱਧੀ ਢੋਲੀ ਰਹਿ ਜਾਂਦੀ ਹੈ ਨਾ, ਜਾਂ ਮੰਨ ਕੇ ਚੱਲ ਥੋੜੀ ਦਵਾਈ ਰਹਿ ਜਾਂਦੀ ਆ, ਇਹ ਪੈਸੇ ਵੀ ਛੱਡ ਦਿੰਦੇ, ਕਹਿੰਦੇ ਕੋਈ ਚੱਕਰ ਨਹੀਂ ਯਾਰ ਐ ਵੀ ਐਡਾ ਵੀ ਨਹੀਂ ਉਹ ਕਰਦੇ। ਜਿਵੇਂ ਕੋਈ ਥਾਂ ਰਹਿ ਗਿਆ ਮਾੜਾ ਮੋਟਾ ਨਾਲ ਪਾਂਤ ਰਹੀ, ਉਹ ਤੇ ਅੱਧੀ ਢੋਲੀ ਪੈਣੀ ਸੀਗੀ, ਤਾਂ ਐ ਵੀ ਬੰਦੇ ਉਹ ਕਰ ਦਿੰਦੇ ਆ ਮਾਨ ਤਾਣ। ਤੇ ਜੇ ਕਿਸੇ ਨੇ ਆਪਣੇ ਪਿੰਡ ਮਰਹਾਜ ਦੇ ਵਿੱਚੋਂ ਬਈ ਜੇ ਕਿਸੇ ਨੇ ਸਪਰੇਅ ਕਰਾਉਣੀ ਹੋਈ ਤਾਂ ਮੈਂ ਬਾਈਆਂ ਦਾ ਨੰਬਰ ਪਾਉਂਗਾ, ਤਾਂ ਤੁਸੀਂ ਸੰਪਰਕ ਬਾਈ ਦੇ ਨਾਲ ਜ਼ਰੂਰ ਕਰਿਓ ਤੇ ਪੂਰੀ ਵਧੀਆ ਮੰਨ ਕੇ ਚੱਲ ਪੂਰਾ ਚੰਗਾ ਕੰਮ ਕਰਦੇ ਆ। ਧੰਨਵਾਦ।